ਨਿੱਕੀ ਹੁੰਦੀ ਦੇ ਮਾਪੇ ਮਰ ਗਏ, ਨਿੱਕੀ ਹੁੰਦੀ ਦੇ ਮਾਪੇ ਮਰ ਗਏ, ਮੈਂ ਘਰ ਸੀ ਨਾਨਕੇ ਰਹਿੰਦੀ। ਮਾਮਾ ਤਾਂ ਮੇਰਾ ਕੁਝ ਨਹੀਂ ਸੀ ਕਹਿੰਦਾ, ਮਾਮਾ ਤਾਂ ਮੇਰਾ ਕੁਝ ਨਹੀਂ ਸੀ ਕਹਿੰਦਾ, ਪਰ ਮਾਮੀ ਝਿੜਕਦੀ ਰਹਿੰਦੀ। ਵੇ ਲੈ ਚੱਲ ਵੇ ਸੱਜਣਾ, ਮੈਂ ਹੁਣ ਨਾ ਨਾਨਕੇ ਰਹਿੰਦੀ। ਲੈ ਚੱਲ ਵੇ ਸੱਜਣਾ, ਮੈਂ ਹੁਣ ਨਾ ਨਾਨਕੇ ਰਹਿੰਦੀ। ਲੈ ਚੱਲ ਵੇ ਸੱਜਣਾ, ਮੈਂ ਹੁਣ ਨਾ ਨਾਨਕੇ ਰਹਿੰਦੀ। ਨੌਕਰ ਨੂੰ ਧੀ ਨਾ ਦਈਂ ਵੇ ਬਾਬਲਾ, ਨੌਕਰ ਨੂੰ ਧੀ ਨਾ ਦਈਂ ਵੇ ਬਾਬਲਾ, ਹਾਲੀ ਜੱਟ ਬਥੇਰੇ। ਵੇ ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਵੇ ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ, ਦੇਵੀਂ ਨਾ ਬਾਬਲਾ ਫੇਰੇ। ਮੈਂ ਤੈਨੂੰ ਵਰਜ ਰਹੀ, ਦੇਵੀਂ ਨਾ ਬਾਬਲਾ ਫੇਰੇ। ਮੈਂ ਤੈਨੂੰ ਵਰਜ ਰਹੀ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਲੈ ਬਾਬਲਾ ਲੋਭੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ।